ਬਜ਼ੁਰਗੋ, ਜੇ ਗੱਲ ਕਰੀਏ ਆਪਾਂ ਕਹਿੰਦੇ ਇਸ ਪਿੰਡ ਦੇ ਵਿੱਚ ਰਾਜੇ ਵੀ ਕਈ ਢੁੱਕੇ ਹੋਏ ਆ, ਕਈ ਰਾਜਿਆਂ ਨੇ ਵਿਆਹ ਕਰਾਏ ਸੀਗੇ।
ਹਾਂ ਹਾਂ ਵੀ ਰਾਜੇ।
ਕੀ ਉਹ ਕੀ ਇਤਿਹਾਸ ਕੀ ਸੀ, ਕਿਉਂ ਕਰਾਉਣਾ ਪੈ ਗਿਆ ਵਿਆਹ?
ਉਹ ਜੀ ਹੋਰ ਸੀ ਗੱਲ ਉਦੋਂ। ਉਦੋਂ ਜਿਹੜੇ ਆਪਾਂ ਕਹਿੰਦੇ ਕੋਲਿਆਂ ਦੇਖੋ, ਉਹ ਵੀ ਕੋਈ ਜਾਂ ਤਾਂ ਕੋਈ ਸਕੀਰੀ ਵਾਲਾ ਹੁੰਦਾ ਜਾਂ ਕੋਈ ਲੜਕੀ ਸੋਹਣੀ ਹੁੰਦੀ, ਸ਼ਾਇਰ ਹੁੰਦੀ।
ਹੂੰ। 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 ਹੂੰ।
ਇਹ ਰੰਗ ਜਿਹੜੀਆਂ ਧੀਆਂ ਵੀ ਚਲਾਈਆਂ ਸੀ ਇਹਨੇ ਮੁਸਲਮਾਨ ਦੇ ਲੜਕੀਆਂ ਲਿਆਂਦਾ, ਟੋਪੀਆਂ ਹੁੰਦੀਆਂ, ਸ਼ਿੰਗਾਰ ਲੱਗ ਜਾਂਦੀਆਂ ਕੁੜੀਆਂ।
ਹੂੰ। ਹੂੰ। ਹੂੰ।
ਇਹ ਆਪਣੇ ਇੱਕ ਇੱਕ ਤਾਂ ਕਿਲ੍ਹੇ 'ਚ ਵੀ ਚੁੱਕਿਆ ਸੀ।
ਹੂੰ।
ਇਹਨਾਂ ਕਿਲ੍ਹਾ ਜਿਹੜਾ ਆਪਣਾ ਕੱਚਾ ਸਾਡਾ ਕਿਲ੍ਹਾ ਸੀ ਉਹ ਵੀ ਇੱਥੇ ਰਾਜੇ ਢੁੱਕਿਆ ਸੀ।
ਹੂੰ। ਠੀਕ ਹੈ ਜੀ।
ਇਹਨਾਂ ਦੇ ਸਜਾਨੇ ਕੇ ਜਾਣਾ। ਇਹ ਸਾਡੇ ਸੱਤ ਘਰ ਸੀ ਇੱਥੇ ਪਹਿਲਾਂ ਕਿਲ੍ਹੇ 'ਚ।
ਠੀਕ ਆ, ਜਾਣੇ। ਠੀਕ ਆ।
ਸਾਡਾ ਤੇ ਸਜਾਨੇ ਕਾ ਤੇ ਬਜੀਰੂ ਕਾ ਤੇ ਪੰਜੇ ਕਾ ਤੇ ਚੰਦੇ ਕਾ, ਭਾਰੇ ਕੇ ਵੱਜਦੇ ਸੀ ਉੱਧਰ।
ਹੂੰ। ਭਾਰੇ ਕੇ, ਹਾਂ।
ਹਾਂ, ਇਹ ਘਰ ਸੀ ਸਾਰੇ ਥੋੜ੍ਹਿਆਂ ਦਾ, ਪੱਤੀਆਂ ਦਾ।
ਹੂੰ।
ਵੀ ਇੱਥੇ ਫਿਰ ਅਸੀਂ ਰਾਜਾ ਦੇਖਿਆ ਵੀ ਇੱਥੇ ਬੋਲਾ ਸੰਗਰੂਰ ਵਾਲਾ ਆਇਆ, ਉਹ ਸੌਣ ਕੇ ਆਏ ਸੀ।
ਅੱਛਾ।
ਉਹ ਸੌਣ ਬੁੜੀ ਹੈ ਉਹਨਾਂ ਦੇ ਜਿਹੜੇ ਆਪਣਾ ਤਾਮ ਕੋਠੀਆਂ ਨੂੰ ਗਰੇਬ ਦਾ ਬੁੜੀ ਦੇਖਿਆ ਦੇਖਿਆ ਨਾ ਤਾਂ ਉਹਨਾਂ ਦਾ ਬਾਬਾ ਸੀ ਉਹ ਸੌਣ।
ਹੂੰ। ਅੱਛਾ।
ਹਾਂ, ਸੌਣ ਦੇ ਕੋਈ ਆਦਮੀ ਸੀ, ਦੋ ਵਿਆਹ ਸੀ ਸੌਣ ਦੇ, ਸਾਡੇ ਬਾਬਾ ਲੱਗਦਾ ਸੀ ਤੇ ਮੇਰੇ ਵਾਲਾ ਸਾਹਿਬ ਵੀ ਹੋ ਰਿਹਾ ਸੀ ਉਧਰ।
ਹੂੰ। ਹੂੰ। ਅੱਛਾ।
ਹਾਂ, ਤੇ ਉਹ ਫਿਰ ਉਹ ਉਹ ਹੁਣ ਜ਼ਮ- ਜ਼ਮੀਨ ਉਹਨਾਂ ਨੂੰ ਤਾਮ ਕੋਠੀਆਂ ਨੂੰ ਮਿਲ ਗਈ। ਨਜਰੂ ਰਹਿੰਦਾ ਲੈ ਕੇ ਨਜਰੂ ਦੇਖਿਆ।
ਠੀਕ। ਨਜ਼ਲੂ ਨੂੰ, ਹਾਂ, ਜਾਣਦਾ।
ਹਾਂ, ਨਜਰੂ ਬੁੜੀ ਆਈ ਸੀ ਤਾਂ ਉਹਦੇ ਪੇਕਿਆਂ ਤੋਂ ਛੋਟੀ ਬੁੜੀ ਆਈ ਸੀ ਬਚਨੋਂ।
ਹੂੰ। ਅੱਛਾ। ਹੂੰ।
ਹਾਂ, ਵੀ ਉਹਨਾਂ ਦੇ ਉਹ ਢੁੱਕਿਆ ਸੀ ਉਦੋਂ। ਆਪਣੇ ਆਹ ਤੁਹਾਡੇ ਘਰਾਂ ਕੋਲੇ ਹਾਥੀ ਸੇ, ਇੱਧਰ ਘੋੜੇ ਘਾੜੇ ਬੰਨੇ ਹੁੰਦੇ ਆ, ਨਿੰਜਾਂ ਆਹ ਤਾਂ ਉਹੀ ਪਏ ਹੁੰਦੇ ਬਾਹਣ।
ਉਦੋਂ ਖਾਲੀ ਸੀਗੀ ਜਗ੍ਹਾ।
ਆ ਆ ਆ ਬਾਹਰ ਸਾਰੇ ਬਹਿੰਦੇ। ਉਹ ਆਪਣੇ ਪਿੰਡ ਦਾ ਯੋਧਾ ਸੀ, ਅੱਧੇ ਤੋਂ ਵੀ ਘੱਟ ਸੀ।
ਹੂੰ। ਹੂੰ। ਮੇਰੀ ਸੁਰਤ 'ਚ ਵੀ ਪਿੰਡ ਤਾਂ ਬਹੁਤ ਛੋਟਾ ਸੀਗਾ, ਕਿਉਂਕਿ ਸੂਏ ਤੋਂ ਉਰਾਂ ਪਰਾਂ ਕੁਝ ਵੀ ਨਹੀਂ ਸੀਗਾ, ਸੂਏ ਤੋਂ ਪਰਾਂ ਹੁਣ ਸਾਰਾ ਬਣਿਆ, ਕੁਝ ਨਹੀਂ ਸੀਗਾ।
ਹਾਂ, ਤਾਂ ਤੇਰੀ ਪਿੰਡ ਦੇ ਕਿੰਨਾ ਫਰਕ ਪਿਆ। ਹਾਂ, ਉਸੇ ਕੱਪੜੇ ਘਰ ਨਹੀਂ ਸੀ ਕੋਈ, ਦੇਖ ਕੋਈ ਨਾ ਕਲਾਰ ਕੱਪਾ ਕੁਛ ਨਹੀਂ ਉਧਰ, ਉਹ ਸਾਰੇ ਵਾਹਣ ਬੀਜਦੇ ਸੀ।
ਹੂੰ।
ਇਹ ਤਾਂ ਜਿਹੜਾ ਕਾਲੂ ਬਾਣੀਆਂ ਹੁੰਦਾ ਉਹ ਤਾਂ ਦੇਖਿਆ ਨਹੀਂ ਹੋਣਾ ਤੈਂ।
ਉਹ ਬੀਜਦੇ ਸੀ। ਕਾਲੂ ਨਹੀਂ ਦੇਖਿਆ।
ਉਹ ਤੀਹ ਪੈਂਤੀ ਘੰਟੇ ਸੇ ਪਾਣੀ ਦੇ ਵੀ ਉਹਦਾ ਹੁੰਦਾ। ਉਹ ਪਰੇ ਜਿੱਥੋਂ ਚਰਖੀਆਂ ਪਾੜਦੀਆਂ ਜਮਾ।
ਹੂੰ। ਮੈਂ ਸੋਹਣੇ ਹੋਰੇ ਦੇਖਿਆ, ਸੋਹਣੇ ਤੋਂ ਪਹਿਲਾਂ ਇੱਕ ਉਹ ਸੀ ਮਦਨ ਕੇ, ਮਦਨ ਦੇਖਿਆ ਹੋਇਆ।
ਮਤਲਬ ਕਿਹੜੇ ਦਾ ਇਹ
ਸ਼ੀਰੀਏ ਸ਼ੀਰੀਏ ਕੇ ਘਰਾਂ 'ਚ ਹੁੰਦਾ ਸੀ ਮਦਨ ਨਾਲ।
ਬਾਣੀਆਂ?
ਹਾਂਜੀ ਹਾਂਜੀ।
ਉਹ ਤਾਂ ਕਹਿੰਦੇ ਇਹਨਾਂ ਦਾ। ਹਾਂ, ਉਹ ਇਹਨਾਂ ਦੇ ਸੀ।
ਹੂੰ, ਉਹ ਉਹ ਉਹਨਾਂ ਦੀ ਥੋੜ੍ਹੀ ਥੋੜ੍ਹੀ ਸੁਰਤ ਹੈਗੀ ਆ ਮੈਨੂੰ।
ਬਦਲ ਰਾਮੇਸ਼ਵਰ ਤੋਂ ਛੋਟਾ ਸੀ।
ਹੂੰ।
ਹਾਂ,
ਮਤਲਬ ਫਿਰ ਉਦੋਂ ਇੱਥੇ ਫਿਰ ਕਈ ਰਾਜੇ ਵਿਆਹੇ ਆ, ਫਿਰ ਉਦੋਂ ਖੂਹ ਖਾਜੇ ਵੀ ਬਣਾਏ ਆ ਮੈਂ ਸੁਣਿਆ ਪਿੰਡ ਦੇ ਵਿੱਚ, ਹਨਾ?
ਇਹ ਖੂਹ ਜਿਹੜਾ ਆਪਣਾ ਵੱਡਾ ਹੈ, ਪਹਿਲਾਂ ਉਹ ਖਾਰਾ ਖੂਹ ਸੀ ਪਰੇ ਉਧਰ, ਤੇ ਆਪਣਾ ਉਹ ਖਾਰਾ ਖੂਹ ਦਾ ਪਾਣੀ ਖਾ ਨਿਕਲ ਗਿਆ।
ਹੂੰ। ਅੱਛਾ। ਹੂੰ।
ਫਿਰ ਇਹ ਖੂਹ ਜਾਣੀ ਜਿਹੜਾ ਵੱਡਾ ਹੈ ਆਪਣਾ ਆਹ, ਇਹਦੇ ਸੱਤ ਬੈੱਡ ਸੀ।
ਹੂੰ। ਹਾਂ, ਸੱਤ ਬਿੱਡਾ ਖੂਹ ਵੱਜਦਾ ਰਿਹਾ।
ਇਹ ਇਹ ਐਂ ਦੱਸਦੇ ਆਪਣੇ ਨੇਬ ਸੀ ਇੱਥੇ ਰਹਿੰਦੇ।
ਹੂੰ। ਹੂੰ।
ਉਹਨਾਂ ਦਾ ਤਕੜਾ ਕੰਮ ਸੀ। ਆਲੂ ਵਾਲਿਆਂ ਜਿਹਨੂੰ ਕਹਿੰਦੇ ਆਪਾਂ, ਉਹ ਆਲੂ ਵਾਲੀ ਵੀ ਕਹਿੰਦੇ ਉਹਨਾਂ ਉਹ ਆਪਣੇ ਇੱਥੇ ਉਹ ਇੱਥੇ ਵੀ ਹੈਗੇ, ਉਹ ਆਪਣਾ ਉੱਤਾਂ ਵਾਲੀ ਵੀ ਹੈਗੇ, ਉਹ ਤਕੜੇ ਘਰ ਨੂੰ ਉਹਨਾਂ ਦੇ।
ਹੂੰ। ਹੂੰ। ਠੀਕ ਆ।
ਤੇ ਵੀ ਉਹਨਾਂ ਦਾ ਸੀ ਕੋਈ ਪ੍ਰਾਹੁਣਾ ਨੇਬਾਂ ਦਾ, ਵੀ ਉਹਦੀ ਜੁੱਤੀ ਨੂੰ ਸੀ ਉਹ ਤਕੜਾ ਕੋਈ ਸ- ਉਹਦਾ ਰਾਜੇ ਨਾਲ ਰੈਂਕ ਸੀ।
ਹੂੰ। ਹੂੰ। ਹੂੰ।
ਵੀ ਫਿਰ ਉਹਨੇ ਨਹੀਂ ਪਾੜ ਪੱਟਿਆ, ਪਿੰਡ ਨੇ ਹੋਰ ਵੀ ਲਏ ਹੋਣਗੇ ਪੈਸੇ, ਇਹਨਾਂ ਨੇ ਮਹੂਰਤ ਉਹਨੇ ਕਰੀ ਸੀ ਵੱਡੇ ਆਪਣੇ ਵੱਡੇ ਖੂਹ ਦੀ।
ਹੂੰ। ਖੂਹ ਬਣਾਉਣ ਦੀ। ਹੂੰ।
ਫਿਰ ਉਦੋਂ ਮਗਰ ਦੇਖ ਲਾ, ਫਿਰ ਆਪੋ ਆਪਣੇ ਪੱਤੀਆਂ ਚਾਹ ਖੂਹ ਲੱਗ ਗਿਆ ਜਮਾਲਕਾ। ਇਹ ਸਰਦਾਰ ਦੀ ਚ ਲੱਗਿਆ ਬਗਰਿਆਂ ਵਾਲੀ, ਆਹ ਬਗਰਿਆਂ ਵਾਲੀ ਸਰਦਾਰ ਦੀ ਜ਼ਮੀਨ ਹੈ ਜੀ ਆਪਾਂ ਬੈਠੇ।
ਅੱਛਾ, ਬਗਲਿਆਂ ਵਾਲੇ ਸਰਦਾਰ ਦੀ ਜ਼ਮੀਨ।
ਹਾਂ, ਆ ਇੱਥੇ।
ਸਮਝ ਗਿਆ ਮੈਂ।
ਹਾਂ, ਤੇ ਇਹ ਆਪਣਾ ਜਿਹੜੀ ਉਹ ਆਪਣਾ ਹਵੇਲੀ ਹੈ, ਜੰਮੂ ਕੇ ਰਹਿੰਦੇ ਨਾ, ਉਹਨੂੰ ਹਵੇਲੀ ਕਹਿੰਦੇ ਨਾ, ਉਹਦਾ ਹਵੇਲੀ ਬਾਹਰ ਹੁੰਦਾ।
ਹੂੰ ਕਾਕੇ। ਅੱਛਾ। ਹੂੰ।
ਇੱਥੇ ਇਹ ਬਗਰਿਆ ਸਰਦਾਰ ਸਿੰਘ ਬਾਗੇ ਪਟਿਆਲੇ, ਉਹ ਇੱਥੇ ਪਹਿਲਾਂ ਨਾਜ਼ਮ ਵੀ ਰਿਹਾ, ਉਹ ਕੈਦ ਕਰਦਾ ਸੀ ਆਪਣੇ।
ਠੀਕ ਆ। ਹੂੰ। ਹੂੰ।
ਅਸੀਂ ਕੋਠੀਆਂ ਆਪ ਦੇਖੀਆਂ ਨਾ, ਕੋਠੜੀਆਂ ਕੱਚੀਆਂ।
ਗੁਰਦੁਆਰੇ ਕੋਲੇ ਜੀ।
ਹਾਂ ਹਾਂ, ਉਹ ਹੁਸਨ ਕਿਲੇ ਦੇਖਣ ਹੁੰਦਾ।
ਮੈਂ ਵੀ ਸੁਣਿਆ ਉਹ ਕਹਿੰਦੇ ਉੱਥੇ ਕਹਿੰਦੇ ਤਿੰਨ ਮਹੀਨੇ ਤੱਕ ਦੀ ਪਤਾ ਨਹੀਂ ਜੇਲ੍ਹ ਸੁਣਾ ਦਿੰਦੇ ਸੀਗੇ।
ਹਾਂ ਹਾਂ, ਉਹ ਹਾਂ, ਛੇ ਪੰਜ ਮਹੀਨੇ ਛੇ ਮਹੀਨੇ ਜੇਲ੍ਹ ਕਰਦਾ ਉਹ।
ਹੂੰ।
ਹਾਂ, ਉਹ ਦੇਖਿਆ ਫਿਰ ਉਹਦੇ ਵਿੱਚ ਕਢਾੜੀ ਹੁੰਦੀ ਉਦੋਂ ਬਾਅਦ ਰੌਲੇ ਵੇਲੇ ਵੀ।
ਉਹ ਕੀ ਸੀ ਉੱਥੇ, ਮਤਲਬ ਉਹ ਉਹ- ਉਹਦੇ ਕੋਲੇ ਅਹੁਦਾ ਸੀਗਾ ਕੋਈ?
ਹਾਂ ਜੀ, ਉਹ ਸੀ ਕੋਈ ਉਹ ਅੰਗਰੇਜ਼ਾਂ ਨੇ ਉਹਨੂੰ ਕੋਈ ਦਿੱਤਾ।
ਅਹੁਦਾ ਦਿੱਤਾ ਹੋਇਆ ਸੀ।
ਹਾਂ, ਕਹਿੰਦਾ ਨਾਜ਼ਮ ਸੀ, ਕਹਿੰਦੀ ਭਾਈ ਉਹ ਜੱਜ ਸੀ ਛੋਟਾ।
ਹੂੰ। ਅੱਛਾ, ਉਹ ਤਿੰਨ ਮਹੀਨੇ ਤੱਕ ਦੀ ਸਜ਼ਾ ਸੁਣਾ ਕੇ ਉੱਥੇ ਹੀ ਕੋਟ, ਅੱਛਾ ਛੇ ਮਹੀਨੇ ਉੱਥੇ ਹੀ ਫਿਰ ਕੈਦ ਕਟਾ ਦਿੰਦਾ।
ਹਾਂ, ਨਾ ਛੇ ਮਹੀਨੇ ਛੋਟਾ ਕਹਿੰਦਾ ਕਹਿੰਦਾ ਹਾਂ, ਉੱਥੇ ਕੈਦ ਕਟਾਉਂਦਾ। ਹਾਂ, ਫਿਰ ਬੜੀ ਕਰ ਦਿੰਦੇ ਕੱਚੀਆਂ ਕੋਠੀਆਂ ਤਾਂ ਮੰਨ ਕੇ ਕਰਾਂਗੇ ਨਹੀਂ, ਉਧਰੋਂ ਵਾਸੇ ਆਇਆ ਜਿਵੇਂ ਆਪਣਾ ਉਹ ਮਾਰਨਾ ਇੱਧਰ ਤੁਸੀਂ ਆਏ।
ਹੂੰ। ਇਹ ਕਿੰਨੇ ਸਨ ਦੀ ਗੱਲ ਹੋਊ ਅਹ ਬਜ਼ੁਰਗੋ, ਇਹ ਕਿੰਨੇ ਕੁ ਸਮੇਂ ਪਹਿਲਾਂ ਦੀ ਗੱਲ ਹੋਊ ਅੰਦਾਜ਼ਾ?
ਹਾਂ, ਉਧਰ ਹੈ। ਉਹ ਦੇਖੋ ਜੀ, ਉਹਦਾ ਹੋ ਗਈ ਛੇ ਵੀਹਾਂ ਸਾਲ ਦੀ ਗੱਲ ਹੋ ਸੌ ਤੋਂ ਵੀ ਵੀਹ ਪੱਚੀ ਫੁੱਟ ਪਹਿਲਾਂ ਸਾਡੀਆਂ ਸੋਚੋ ਇੱਦਾਂ ਮੈਂ ਸਭ ਦੇਖਿਆ ਕੋਠੜੀਆਂ।
ਅੱਛਾ, ਛੇ ਵੀਹਾਂ, ਸਵਾ ਸੌ ਸਾਲ, ਸਵਾ ਸੌ ਸਾਲ ਪਹਿਲਾਂ। ਮਤਲਬ ਤੁਸੀਂ ਬਜ਼ੁਰਗਾਂ ਤੋਂ ਸੁਣਦੇ ਰਹੇ ਹੋ ਉਹ ਗੱਲਾਂ, ਕੋਠੜੀਆਂ ਦੇਖੀਆਂ ਨੇ।
ਹਾਂ, ਢਹੀਆਂ ਕੋਠੜੀਆਂ ਵੀ ਇੱਥੇ ਕੈਦ ਕਰਦੇ ਬੁੜੇ ਦੱਸਦੇ ਹੁੰਦੇ ਜਾਣੇ ਸਾਡੇ ਪਿਓ ਨੇ ਕਾਸੀ ਬਾਹਮਣ ਉਹਦੀ ਸੁੱਚੇ ਕੇ ਵੀ ਇੱਥੇ ਤਾਂ ਕੈਦ ਕਰਦਾ ਹੁੰਦਾ ਸਰਦਾਰ।
ਹੂੰ। ਹੂੰ। ਸਮਝ ਗਏ। ਕੈਦ ਕਰ ਦਿੰਦਾ ਸੀ।
ਹਾਂ, ਇਹਨੇ ਇਹ ਪਿੰਡ ਦੇ ਵਿੱਚ।
ਹੂੰ, ਸਮਝ ਗਏ ਮੈਂ।
ਹਾਂ।
ਤੇ ਉਦੋਂ ਬਾਅਦ ਫਿਰ ਫਿਰ ਇਹ ਸਾਰੇ ਫਿਰ ਸੱਤ ਟਿੰਡ ਵਾਲਾ ਖੂਹ ਚੱਲਿਆ ਹਨਾ?
ਹੈ ਜੀ।
ਫੇਰ ਸੱਤ ਖੁੰਡ ਅ, ਬਿੱਡਾਂ ਵਾਲਾ
ਹਾਂ, ਬਿੱਡਾਂ ਵਾਲਾ ਸੱਤ ਵੀਹ ਸਾਰਾ ਪਿੰਡ ਵੀ ਸੰਭਾਦਾ ਪਿੰਡ ਆਪਣਾ।
ਸਾਰਾ ਪਿੰਡ।
ਘਰੇ ਲੋਕ ਲੋਕ ਪੰਖ ਦੇ ਝੋਰ ਰਾਈ ਚੜ੍ਹਦੇ, ਝੋਰ ਚੜ੍ਹਦੇ, ਅਸੀਂ ਵੇਖੇ, ਮੈਂ ਵੀ ਪੰਜ ਬਿੱਡੋ ਚੱਲਦੇ ਮੈਂ ਦੇਖੇ ਨੇ।
ਹੂੰ। ਅੱਛਾ, ਪੰਜ ਬੈੱਡ ਚੱਲਦੇ ਦੇਖੇ।
ਪੰਜ। ਹਾਂ, ਪਹਿਲਾਂ ਕਹਿੰਦੇ ਸੱਤ ਅੱਠ ਚੱਲਦੇ ਸੀ।
ਹੂੰ।
ਹਾਂ।